ਓਝਾ ਸਾਹਿਬ, ਓਝਾ ਸਰ ਜਿਨ੍ਹਾਂ ਨੂੰ ਕਹਿ ਲਓ ਨਾ, ਉਹ ਵੀ ਰਾਜਨੀਤੀ 'ਚ ਆ ਗਏ ਨੇ ਤੇ ਸਰਗਰਮ ਵੀ ਨੇ। ਸਿਸੋਦੀਆ ਸਾਹਿਬ ਵਾਲੇ ਪਾਸੇ ਵਾਲੀ ਸੀਟ ਇੱਧਰ ਉੱਧਰ ਕਰਕੇ ਕਿਵੇਂ ਹੁਣ ਪੋਲੀਟਿਕਸ ਦੇ ਵਿੱਚ ਕਿਵੇਂ ਆਪ ਵੇਖ ਰਹੀ ਹੈ ਇਸ ਸਾਰੀ ਚੀਜ਼?
ਦੇਖੋ, ਉਹਨਾਂ ਦੀ ਪੋਲਿਟਿਕਸ ਨੂੰ ਤਾਂ ਹੁਣ ਦੇਖਾਂਗੇ ਕਿ ਕੀ ਹੁੰਦਾ, ਪਰ ਅਵਧ ਓਝਾ ਨੂੰ ਸ਼ਾਇਦ Patparganj ਵਾਲੀ ਜਿਹੜੀ ਸੀਟ ਸੀਗੀ ਸਿਸੋਦੀਆ ਸਾਹਿਬ ਦੀ, ਉਹ ਦੇ ਦਿੱਤੀ ਗਈ ਆ ਤੇ ਉਹਨਾਂ ਨੂੰ ਸ਼ਾਇਦ ਸੀਟ ਬਦਲ ਕੇ ਸਿਸੋਦੀਆ ਸਾਹਿਬ ਨੂੰ ਭੇਜ ਦਿੱਤਾ।
ਹੂੰ ਜੀ। ਹੂੰ
ਗੱਲ ਇਹ ਆ ਕਿ ਜੋ ਓਝਾ ਸਾਹਿਬ ਆ, ਉਹਨਾਂ ਨੇ ਰਾਜਨੀਤੀ ਜੁਆਇਨ ਕਰਨ ਦਾ ਮਨ ਬਣਾਇਆ ਸੀਗਾ। ਪਹਿਲਾਂ ਉਹ ਸ਼ਾਇਦ ਭਾਜਪਾ ਵੱਲ ਵੀ ਗਏ, ਭਾਜਪਾ ਤੋਂ ਟਿਕਟ ਮੰਗ ਰਹੇ ਸੀਗੇ ਸ਼ਾਇਦ ਇੱਧਰ ਇਲਾਹਾਬਾਦ ਤੋਂ, ਜਿਸ ਨੂੰ ਹੁਣ ਆਪਾਂ ਪ੍ਰਯਾਗਰਾਜ ਕਹਿੰਦੇ ਹਾਂ।
ਹੂੰ ਜੀ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਵੱਲ ਵੀ ਝਾਕਿਆ ਕਿ ਭਾਈ ਇੱਧਰੋਂ ਕੀ ਸਮਾਚਾਰ ਆ, ਕਿਉਂਕਿ ਅਮੇਠੀ ਤੋਂ ਟਿਕਟ ਲਈ ਟਰਾਈ ਕਰ ਰਹੇ ਸੀਗੇ ਓਝਾ ਸਾਹਿਬ।
ਹੂੰ ਜੀ।
ਪਰ ਕਾਂਗਰਸ ਨੇ ਕੀ ਕੀਤਾ ਕਿ ਐਨ ਮੌਕੇ ਤੇ ਉਹ ਜਿਹੜੀ ਟਿਕਟ ਸੀਗੀ ਉਹ ਕਿਸ਼ੋਰੀ ਲਾਲ ਜੀ ਨੂੰ ਦੇ ਦਿੱਤੀ, ਜਿਹੜੇ ਕਿ ਲੁਧਿਆਣੇ ਦੇ ਪੰਜਾਬੀ ਆ, ਉਹ ਜਿੱਤ ਵੀ ਗਏ।
ਹੂੰ ਜੀ।
ਤਾਂ ਜਦੋਂ ਇਹਨਾਂ ਦੋਨਾਂ ਪਾਰਟੀਆਂ ਤੋਂ ਇਹਨਾਂ ਦਾ ਮਨ ਖੱਟਾ ਹੋ ਗਿਆ, ਤਦ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਆਮ ਆਦਮੀ ਪਾਰਟੀ ਮਤਲਬ ਕਿ ਕਿਸੇ ਵੀ ਇਸ ਤਰ੍ਹਾਂ ਦੇ ਬੰਦੇ ਨੂੰ ਜੋੜ ਕੇ ਪ੍ਰਚਾਰ ਕਰਦੀ ਆ ਕਿ ਦੇਖੋ ਜੀ ਸਾਡੀਆਂ ਖਾਸ ਤੌਰ ਤੇ ਸਿੱਖਿਆ ਪ੍ਰਤੀ ਜਿਹੜੀਆਂ ਸ਼ਿੱਦਤਾਂ ਨੇ, ਨੀਤੀਆਂ ਨੇ, ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਕੋਈ ਸਿੱਖਿਆ ਸ਼ਾਸਤਰੀ ਆ ਰਿਹਾ।
ਹੂੰ
ਮਤਲਬ ਕਿ ਉਹਨਾਂ ਵਾਸਤੇ ਇਹ ਸਾਰੀਆਂ ਚੀਜ਼ਾਂ ਰਾਜਨੀਤਿਕ ਫਾਇਦਾ ਜਿਹੜਾ ਹੈ ਉਹ ਤੱਕਦੀਆਂ ਨੇ।
ਜੀ ਜੀ ਹੂੰ
ਤਾਂ ਹੁਣ ਅਵਧ ਓਝਾ ਨੇ ਜੁਆਇਨ ਕੀਤੀ ਆ ਤਾਂ ਕਿਤੇ ਨਾ ਕਿਤੇ ਫਿਰ ਟਿਕਟ ਦੀ ਤੇ ਸੈਟਿੰਗ ਹੁੰਦੀ ਆ ਕਿ ਮੈਂ ਇਲੈਕਸ਼ਨ ਲੜੂੰਗਾ ਜੀ, ਤਾਂ ਇਹਨਾਂ ਨੂੰ ਮਤਲਬ ਕਿ ਟਿਕਟ ਦੇ ਦਿੱਤੀ।
ਹੁੰਦੀ ਹੈ ਬਿਲਕੁਲ। ਜੀ ਜੀ।
ਹੁਣ ਰਾਜਨੀਤੀ ਤੇ ਦੇਖੋ ਇਸ ਤਰ੍ਹਾਂ ਦੇ ਬੰਦੇ ਦਾ ਆਉਣਾ ਕੋਈ ਮਾੜਾ ਨਹੀਂ ਹੈ ਰਾਜਨੀਤੀ 'ਚ।
ਹੂੰ।